ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਚੱਲੇ ਹਾਂ ਜੀ ਰੋਪੜ, ਕਿਉਂਕਿ ਸਾਡੇ ਸਟਾਫ ਮੈਂਬਰ ਮੈਮ ਦੀ ਰਿਟਾਇਰਮੈਂਟ ਦਾ ਉਹਨਾਂ ਨੇ ਪ੍ਰੋਗਰਾਮ ਕੀਤਾ ਹੈ ਜੀ, ਤੇ ਪਾਠ ਹੈ ਜੀ ਉਹਨਾਂ ਨੇ ਰੱਖਿਆ ਅਖੰਡ ਪਾਠ, ਤੇ ਉਹਦੀ ਅੱਜ ਭੋਗ ਹੈ ਜੀ, ਤੇ ਉੱਥੇ ਆਪਾਂ ਚੱਲੇ ਹਾਂ ਜੀ। ਤੇ ਲਓ ਜੀ, ਸਾਡੇ ਨਾਲ ਜੀ ਸਾਡੇ ਸਟਾਫ ਮੈਂਬਰ ਵੀ ਹੈ, ਮੇਰੀ ਫਰੈਂਡ। ਤੇ ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਵਿੱਚ। ਅਸੀਂ ਕਾਠਗੜ੍ਹ ਵਾਲੀ ਸਾਈਡ ਤੋਂ ਗਏ ਹਾਂ ਜੀ, ਤੇ ਉੱਪਰੋਂ ਉੱਪਰ ਅਸੀਂ ਮੇਨ ਹਾਈਵੇ ਨੂੰ, ਜਿਹੜਾ ਹੁਸ਼ਿਆਰਪੁਰ ਵਾਲਾ ਰੋਡ ਹੈ, ਉਹਨੂੰ ਗਏ ਹਾਂ ਜੀ। ਤੇ ਲਓ ਜੀ, ਆਪਾਂ ਫਾਈਨਲੀ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਬਾਣੀ ਸੁਣਦੇ ਹਾਂ ਜੀ। ਸਵੇਰੇ ਜਲਦੀ ਅਸੀਂ ਚਲੇ ਗਏ ਸੀਗੇ ਜੀ, ਕਿਉਂਕਿ ਭੋਗ ਨੌਂ ਸਵਾ ਨੌਂ ਦੇ ਵਿੱਚ ਵਿੱਚ ਕਹਿੰਦੇ, ਸਾਢੇ ਨੌਂ ਦੇ ਵਿੱਚ ਵਿੱਚ ਮੈਮ ਕਹਿੰਦੇ ਪੈ ਜਾਣਾ ਸੀਗਾ ਜੀ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਜਲਦੀ ਨਿਕਲ ਗਏ ਸੀਗੇ। ਤੇ ਲਓ ਜੀ, ਸਾਰੇ ਜਣੇ ਆਏ ਹੋਏ ਨੇ ਜੀ, ਮੈਡਮ ਦੇ ਰਿਸ਼ਤੇਦਾਰ, ਭੈਣ ਭਰਾ, ਸਾਰੇ ਫਰੈਂਡ ਸਰਕਲ, ਤੇ ਮੈਡਮ ਨੂੰ ਆਸ਼ੀਰਵਾਦ ਦੇਣ ਲਈ ਸਾਰੇ ਭੈਣ ਭਰਾ ਪਹੁੰਚੇ ਹੋਏ ਨੇ। ਤੇ ਅਸੀਂ ਪਹੁੰਚ ਗਏ ਜੀ ਮੱਥਾ ਟੇਕ ਕੇ ਬੈਕ ਸਾਈਡ ਤੇ। ਉਸ ਤੋਂ ਬਾਅਦ ਅਸੀਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਿਆ, ਗੁਰੂਆਂ ਬਾਬਾ ਜੀ ਦੀ ਗੱਡੀ ਵਗੈਰਾ ਦੇਖੀ। ਤੇ ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆਪਾਂ ਦਰਿਆ ਦਾ ਹਾਲ, ਰੋਪੜ ਸਤਲੁਜ ਦਰਿਆ ਦਾ ਹਾਲ ਦਿਖਾਉਂਦੇ ਆ ਜੀ। ਲਓ ਜੀ, ਚਾਰ ਚਫੇਰੇ ਦੇਖੋ ਜੀ ਪਾਣੀ ਉਹ ਪਾਣੀ, ਤੇ ਬਹੁਤ ਜ਼ਿਆਦਾ ਪਾਣੀ ਸੀਗਾ ਜੀ ਇੱਥੇ। ਰੋਪੜ ਦਾ ਹਾਲ ਹੈ ਜੀ। ਤੇ ਲਓ ਜੀ, ਹੁਣ ਆਪਾਂ ਇੱਧਰ ਚੱਲਦੇ ਆਂ ਜੀ, ਅੰਦਰ ਚੱਲਦੇ ਆਂ। ਮੈਮ ਨੇ ਸਾਨੂੰ ਫਿਰ ਅਸੀਂ ਫੋਨ ਕੀਤਾ, ਮੈਮ ਕਹਿੰਦੇ ਉੱਪਰ ਆ ਜਾਓ, ਉੱਪਰ ਆਪਾਂ ਨੇ ਪਾਠ ਰਖਾਇਆ ਹੋਇਆ ਜੀ। ਤੇ ਲਓ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆਸ਼ੀਰਵਾਦ ਲਈਏ ਜੀ, ਦੋ ਘੜੀ ਆਪਾਂ ਬਾਣੀ ਸੁਣੀਏ, ਸਾਰੇ ਆਪਣਾ ਫਰੈਂਡ ਸਰਕਲ ਨੂੰ ਮਿਲਾਂਗੇ ਜੀ, ਕਿਉਂਕਿ ਬਹੁਤ ਟਾਈਮ ਹੋ ਗਿਆ ਜੀ ਸਾਨੂੰ ਰੋਪੜ ਵਾਲੇ ਸਟਾਫ ਨੂੰ ਮਿਲੇ ਨੂੰ, ਇਸ ਕਰਕੇ। ਤੇ ਲਓ ਜੀ, ਆ ਗਏ ਜੀ ਅਸੀਂ ਨੀਚੇ। ਅਰਦਾਸ ਹੋ ਲਈ, ਸਾਰਾ ਕੁਝ ਹੋਣ ਤੋਂ ਬਾਅਦ ਹੁਣ ਅਸੀਂ ਚੱਲੇ ਹਾਂ ਜੀ ਲੰਗਰ ਛਕਣ ਵਾਸਤੇ। ਤੇ ਦੇਖੋ ਜੀ, ਮੀਂਹ ਲਗਾਤਾਰ, ਇੰਨਾ ਬਾਰਿਸ਼ ਹੋ ਰਹੀ ਸੀਗੀ ਜੀ, ਬਹੁਤ ਜ਼ਿਆਦਾ। ਤੇ ਲਓ ਜੀ, ਇੱਧਰ ਸੰਗਤ ਲੰਗਰ ਛਕ ਰਹੀ, ਇੱਧਰ ਮੈਮ ਵੀ ਲੰਗਰ ਛਕ ਰਹੇ ਨੇ ਜੀ। ਤੇ ਇੱਕ ਤੁਹਾਨੂੰ ਛੋਟੇ ਜਿਹੇ ਮਹਿਮਾਨ ਨੂੰ ਨਾਲ ਮਿਲਾਉਣਾ ਹੈ ਜੀ ਆਪਾਂ ਨੇ, ਨੰਨਾ ਜਿਹਾ ਮਹਿਮਾਨ ਹੈ। ਇਹਨੇ ਜੀ ਦੂਸਰੇ ਮੈਮ ਦੇ ਬੱਚੇ, ਇੰਨੇ ਕੌਨਫੀਡੈਂਟ ਬੱਚੇ ਜੀ, ਇੰਨੇ ਐਕਟਿਵ ਬੱਚੇ ਮੈਂ ਨਹੀਂ ਦੇਖਣੇ ਜੀ, ਲੱਗੇ ਹੀ ਨਹੀਂ ਸਾਨੂੰ ਕਿ ਵੀ ਅਸੀਂ ਫਸਟ ਟਾਈਮ ਮਿਲੇ ਇਹਨਾਂ ਨੂੰ। ਤੇ ਇਹ ਹੈ ਜੀ ਛੋਟਾ ਜਿਹਾ ਮਹਿਮਾਨ ਸਾਡਾ, ਮੈਮ ਦੀ ਦੋਹਤੀ ਜੀ, ਬਹੁਤ ਪਿਆਰੀ ਜੀ, ਬਹੁਤ ਵਧੀਆ ਜੀ, ਬਹੁਤ ਸੋਹਣੀ ਜੀ, ਬੜੀ ਕਿਊਟ ਲੱਗੀ ਜੀ। ਤੇ ਲਓ ਜੀ, ਆਪਾਂ ਨੇ ਲੰਗਰ ਛਕ ਲਿਆ ਹੁਣ। ਤੇ ਹੁਣ ਲੱਗੇ ਜੀ ਸਾਡੇ ਸਟਾਫ ਮੈਂਬਰ ਤੇ ਮੇਰੀ ਫਰੈਂਡ ਸਰਕਲ ਸਾਰੇ ਜਣੇ ਭਾਂਡੇ ਧੋਣ। ਮੈਂ ਇਹਨਾਂ ਦੀ ਵੀਡੀਓ ਬਣਾ ਰਹੀ ਸੀਗੀ, ਤੇ ਇੱਧਰ ਬਾਬਾ ਜੀ ਜਿਹੜੇ ਭਾਂਡੇ ਦਿੰਦੇ ਨੇ, ਇਹਨਾਂ ਦੀ ਵੀ ਵੀਡੀਓ ਬਣਾਈ। ਵਧੀਆ ਲੱਗਿਆ ਜੀ ਬਾਬਾ ਜੀ ਨੂੰ, ਬਹੁਤ ਸੋਹਣਾ। ਤੇ ਲਓ ਜੀ, ਇੱਧਰ ਦੇਖੋ ਮੀਂਹ ਪੈ ਰਿਹਾ ਹੁਣ। ਤੇ ਹੁਣ ਮੈਮ ਨੂੰ ਸ਼ਗਨ ਵਗੈਰਾ ਦੇਣ ਦਾ ਟਾਈਮ ਆ ਗਿਆ ਜੀ। ਤੇ ਬਾਰਿਸ਼ ਦੇ ਵਿੱਚ ਮੈਮ ਕਹਿੰਦੀ ਇਹ ਵੀ ਇੱਕ ਯਾਦਗਾਰ ਪਲ ਰਹੂਗਾ ਜੀ ਆਪਣੇ ਲਈ, ਕਿਉਂਕਿ ਸਭ ਦੀਆਂ ਰਿਟਾਇਰਮੈਂਟਾਂ ਸੁੱਕੇ ਪੱਕੇ 'ਚ ਹੁੰਦੀਆਂ ਨੇ, ਤੇ ਮੈਮ ਦੀ ਬਾਰਿਸ਼ ਦੇ ਵਿੱਚ ਹੋਈ। ਤੇ ਸਾਰਿਆਂ ਨੂੰ ਮੈਮ ਨੇ ਸੀ ਆਫ ਬਹੁਤ ਵਧੀਆ ਕੀਤਾ ਚੰਗੇ ਤਰੀਕੇ ਨਾਲ, ਸਾਰਿਆਂ ਨੂੰ ਮਠਿਆਈਆਂ ਦੇ ਡੱਬੇ ਦਿੱਤੇ ਨੇ।
ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਰਿਸਪੈਕਟ ਕੀਤੀ ਤੇ ਮੇਰੇ ਬੜੇ ਦਿਲ ਦੇ ਕਰੀਬ ਰਹੇ ਨੇ ਜੀ। ਅਸੀਂ ਬਹੁਤ ਸਾਲ ਇਕੱਠੇ ਰਹੇ ਹਾਂ ਜੀ ਤੇ ਬਹੁਤ ਵਧੀਆ ਅਸੀਂ ਇੰਜੋਏ ਕੀਤਾ ਸਾਰਿਆਂ ਨੇ, ਸਾਰਿਆਂ ਨੇ ਲਾਈਫ ਇਸ ਟਾਈਮ ਨੂੰ ਬਹੁਤ ਇੰਜੋਏ ਕੀਤਾ ਤੇ ਬਹੁਤ ਲੰਬੇ ਸਮੇਂ ਤੱਕ ਅਸੀਂ ਇਕੱਠੇ ਰਹੇ ਹਾਂ ਜੀ। ਤੇ ਮੈਮ ਨੂੰ ਆਪਾਂ ਨੇ ਸ਼ਗਨ ਵਗੈਰਾ ਦਿੱਤਾ ਤੇ ਹੁਣ ਆਪਾਂ ਨੇ ਚੱਲਣਾ ਘਰ ਨੂੰ। ਤੇ ਇਹ ਮੇਰੀ ਫਰੈਂਡ ਸਰਕਲ ਵੀ ਹੈ, ਮੇਰੀ ਫਰੈਂਡਾਂ ਵੀ ਨੇ ਤੇ ਭੈਣ ਭਰਾਵਾਂ ਦੀ ਤਰ੍ਹਾਂ ਰਹੇ ਨੇ ਜੀ ਅਸੀਂ। ਰੋਪੜ ਵਾਲਾ ਸਟਾਫ ਸਾਡਾ ਸਾਰਾ ਹੀ ਵਧੀਆ ਸੀਗਾ ਜੀ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਬਹੁਤ ਸੋਹਣਾ ਮਾਹੌਲ ਸੀਗਾ ਕਿਉਂਕਿ ਬਾਰਿਸ਼ ਹੋ ਕੇ ਹਟੀ ਸੀਗੀ, ਫਰੈਸ਼ਨੈਸ ਇੰਨੀ ਸੀਗੀ ਤੇ ਵਧੀਆ ਲੱਗਿਆ ਜੀ। ਵੀਡੀਓ ਬਣਾਉਣ ਦਾ ਇਸ ਕਰਕੇ ਟਾਈਮ ਘੱਟ ਲੱਗਿਆ ਜੀ ਕਿਉਂਕਿ ਬਾਰਿਸ਼ ਹੋ ਰਹੀ ਸੀਗੀ। ਤੇ ਇੱਧਰ ਬੱਚੇ ਮੀਂਹ ਵਿੱਚ ਇੰਜੋਏ ਕਰ ਰਹੇ ਸੀਗੇ, ਇਹ ਮੈਨੂੰ ਬਹੁਤ ਕਿਊਟ ਲੱਗੇ ਬੱਚੇ। ਤੇ ਬਾਬਾ ਜੀ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਤਰੱਕੀਆਂ ਦੇਵੇ। ਮੈਨੂੰ ਲੱਗਿਆ ਹੀ ਨਹੀਂ ਵੀ ਅਸੀਂ ਫਸਟ ਟਾਈਮ ਮਿਲੇ ਇਹਨਾਂ ਨੂੰ। ਬਹੁਤ ਵਧੀਆ ਇੰਜੋਏ ਕਰ ਰਹੇ ਸੀਗੇ ਜੀ ਇਹ ਬੱਚੇ, ਮੈਮ ਦੇ ਬੱਚੇ ਨੇ। ਤੇ ਬਾਬਾ ਜੀ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਹੁਣ ਆਪਾਂ ਕਰਦੇ ਹਾਂ ਜੀ ਮੈਮ ਨੂੰ ਸੀ ਆਫ। ਤੇ ਦੂਸਰੇ ਮੈਮ ਹੁਣੀ ਚਲੇ ਗਏ ਜੀ ਘਰ ਆਪਣੇ ਨੂੰ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਵੀ ਜਾਣਾ ਹੈ ਜੀ। ਤੇ ਆਪਾਂ ਨੇ ਫਿਰ ਮੈਂ ਇੱਧਰ ਮੇਰੀ ਫਰੈਂਡ ਨੂੰ ਡਰੋਪ ਕਰਨਾ ਹੈ, ਉਸ ਤੋਂ ਬਾਅਦ ਫਿਰ ਆਪਾਂ ਨੇ ਆਪਣੇ ਘਰ ਵੀ ਜਾਣਾ ਹੈ ਜੀ। ਤੇ ਮੈਮ ਨਾਲ ਇੱਕ ਛੋਟਾ ਜਿਹਾ ਕਲਿੱਪ ਯਾਦਗਾਰ ਲਈ। ਤੇ ਕਿਤੇ ਟਾਈਮ ਮਿਲਿਆ ਤਾਂ ਮੈਡਮ ਨਾਲ ਜ਼ਰੂਰ ਅਸੀਂ ਵੀਡੀਓ ਸ਼ੂਟ ਕਰਕੇ ਮੈਂ ਤੁਹਾਨੂੰ ਸਾਰੀ ਹਿਸਟਰੀ ਇਹਨਾਂ ਦੀ ਦੱਸੂੰਗੀ ਜੀ, ਵੀ ਅਸੀਂ ਕਿੰਨਾ ਟਾਈਮ ਇਹਨਾਂ ਦੇ ਨਾਲ ਇਕੱਠੇ ਰਹੇ ਮੈਡਮ ਦੇ ਨਾਲ। ਇਹਦੇ ਪਾਪਾ ਚਲੋ ਮੈਡਮ ਨੂੰ ਛੱਡਣ ਚੱਲੇ ਹੁਣ। ਤੇ ਬਹੁਤ ਵਧੀਆ ਲੱਗਿਆ ਜੀ। ਤੇ ਮਿਲਦੇ ਜੁਲਦੇ ਰਵਾਂਗੇ, ਫੋਨ ਨੰਬਰ ਹੈ, ਆਪਾਂ ਮਿਲਦੇ ਜੁਲਦੇ ਰਵਾਂਗੇ ਜੀ। ਆਪਾਂ ਭੈਣ ਭਰਾਵਾਂ ਦੀ ਤਰ੍ਹਾਂ ਰਹੇ ਤੇ ਰਿਸ਼ਤਿਆਂ ਦੀ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਜਿੰਨਾ ਟਾਈਮ ਆਪਣਾ ਵਧੀਆ ਮਿਲਿਆ ਤਾਂ ਜ਼ਰੂਰ ਨਿਭਾਵਾਂਗੇ ਜੀ। ਤੇ ਲਓ ਜੀ, ਹੁਣ ਅਸੀਂ ਇੱਧਰ ਨਿਸ਼ਾਨ ਸਾਹਿਬ ਤੇ ਮੱਥਾ ਟੇਕਣਾ ਸੀਗਾ। ਨਿਸ਼ਾਨ ਸਾਹਿਬ ਤੇ ਮੱਥਾ ਟੇਕ ਕੇ ਹੁਣ ਅਸੀਂ ਜਾਣਾ ਹੈ ਜੀ ਘਰ ਨੂੰ, ਕਿਉਂਕਿ ਇਹ ਸਾਨੂੰ ਟਾਈਮ ਕਾਫੀ ਹੋ ਗਿਆ ਸੀਗਾ। ਉਸ ਤੋਂ ਬਾਅਦ ਪਹਿਲਾਂ ਅਸੀਂ ਜਾਣਾ ਹੈ ਜੀ ਹੋਸਪਿਟਲ, ਉੱਥੇ ਮੇਰੇ ਮਾਸੜ ਜੀ ਢਿੱਲੇ ਨੇ, ਉਹਨਾਂ ਨੂੰ ਆਪਾਂ ਨੇ ਖਬਰਸਾਰ ਲੈ ਕੇ ਆਉਣੀ, ਪਰਮਾਰ ਹੋਸਪਿਟਲ 'ਚ ਦਾਖਲ ਨੇ ਇਸ ਕਰਕੇ। ਤੇ ਲਓ ਜੀ, ਇੱਧਰ ਸਾਡੇ ਸਾਰੇ ਸਟਾਫ ਦੀਆਂ ਦੇਖੋ ਜੀ, ਬਹੁਤ ਸੋਹਣੀਆਂ ਪਿਕਚਰਾਂ ਸੀਗੀਆਂ। ਤੇ ਲਓ ਜੀ, ਹੁਣ ਆਪਾਂ ਚੱਲੇ ਹਾਂ ਘਰ ਨੂੰ। ਤੇ ਦਾਖਲ ਹੋਣ, ਉਹਨਾਂ ਦੇ ਦਾਖਲ ਹੋਣ ਕਰਕੇ ਆਪਾਂ ਉਹਨਾਂ ਦਾ ਵੀ ਪਤਾ ਲੈ ਕੇ ਫਿਰ ਆਪਾਂ ਚੱਲਾਂਗੇ ਜੀ ਘਰ ਨੂੰ। ਆਪਾਂ ਨੂੰ ਜਲਦੀ ਬਹੁਤ ਸੀਗੀ ਤੇ ਜਲਦੀ ਜਲਦੀ ਆਪਾਂ ਉੱਥੋਂ ਨਿਕਲੇ ਸੀ ਤੇ ਉਸ ਤੋਂ ਬਾਅਦ ਆਪਾਂ ਨੇ ਘਰ ਵੀ ਪਹੁੰਚਣਾ ਸੀਗਾ, ਕਿਉਂਕਿ ਸਮਾਂ ਪਹਿਲਾਂ ਹੀ ਬਹੁਤ ਹੋ ਗਿਆ ਸੀਗਾ। ਤੇ ਅਸੀਂ ਪਹੁੰਚ ਗਏ ਜੀ ਰੋਪੜ ਆਪਣਾ ਬਾਈਪਾਸ ਤੇ। ਹੁਣ ਆਪਾਂ ਚੱਲ ਪੈਣਾ ਜੀ ਘਰ ਨੂੰ। ਤੇ ਮੇਨ ਮੇਨ ਜੇ ਆਪਾਂ ਜਗ੍ਹਾ ਤੇ ਪਾਰਟ ਬਣਾਵਾਂਗੇ ਜੀ। ਵੈਸੇ ਤੁਹਾਡੇ ਨਾਲ ਵੀਡੀਓ ਸ਼ੇਅਰ ਹੋਈਆਂ ਵੀ ਜੀ ਬਹੁਤ ਸਾਰੀਆਂ, ਕਿਤੇ ਤੁਹਾਡੇ ਨਾਲ ਲਾਈਵ ਵੀਡੀਓ ਸ਼ੇਅਰ ਕਰੂੰਗੀ ਜੀ। ਬਾਬਾ ਜੀ ਬਸ ਤਰੱਕੀਆਂ ਦੇਵੇ, ਤੰਦਰੁਸਤੀਆਂ ਦੇਵੇ। ਤੇ ਲਓ ਜੀ, ਹੁਣ ਆਪਾਂ ਨੇ ਚਾਲੇ ਪਾਤੇ ਜੀ ਆਪਣੇ ਘਰ ਨੂੰ। ਆਪਾਂ ਪਹੁੰਚ ਗਏ ਕੁਰਾਲੀ। ਕੁਰਾਲੀ ਟੱਪਣ ਤੋਂ ਬਾਅਦ ਫਿਰ ਆਪਾਂ ਮੈਡਮ ਨੂੰ ਛੱਡਾਂਗੇ ਜੀ, ਮੇਰੀ ਫਰੈਂਡ ਨੂੰ ਉਹਦੇ ਘਰੇ ਡਰੋਪ ਕਰਕੇ। ਫਿਰ ਅਸੀਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੀ ਹੈ ਜੀ, ਜਿੱਥੇ ਅਸੀਂ ਸਭ ਤੋਂ ਪਹਿਲਾਂ ਜਿੱਥੇ ਚੈਨਲ ਸਟਾਰਟ ਕੀਤਾ ਸੀਗਾ।
ਤੇ ਉਹ ਜਗ੍ਹਾ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਆਓ ਚੱਲੀਏ ਫਿਰ। ਲਓ ਜੀ, ਹੁਣ ਆਪਾਂ ਚੱਲ ਪਏ ਉਧਰ ਨੂੰ। ਤੇ ਉਧਰ ਵੀ ਮੀਂਹ ਬਹੁਤ ਪੈ ਰਿਹਾ ਜੀ ਤੇ ਪਾਣੀ ਜ਼ਿਆਦਾ ਖੜਾ ਸੀਗਾ ਉਧਰ ਨੂੰ, ਸਾਰਾ ਪਾਣੀ ਦਾ ਨਿਕਾਸ ਉਧਰਲੀ ਸਾਈਡ ਨੂੰ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਤੇ ਲਓ ਜੀ, ਤੁਸੀਂ ਦੇਖੋ ਸਾਹਮਣੇ ਗੱਡੀਆਂ ਦੇ ਹਾਲ, ਬਹੁਤ ਜ਼ਿਆਦਾ ਹੀ ਪਾਣੀ ਸੀਗਾ ਇੱਧਰ ਵੀ। ਤੇ ਹੁਣ ਆਪਾਂ ਨੇ ਜਾਣਾ ਅੱਗੇ ਤੇ ਇਹਨੂੰ ਕ੍ਰੋਸ ਕਰਨਾ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀ ਪਾਣੀ ਬਹੁਤ ਹੈ ਜੀ। ਤੇ ਬੜੀ ਮੁਸ਼ਕਲ ਨਾਲ ਜੀ ਦੇਖੋ ਹੁਣ ਕੀ ਕਰੀਏ ਇੱਧਰ, ਜਿਸ ਹਿਸਾਬ ਨਾਲ ਬਾਬਾ ਜੀ ਨੇ ਮੀਂਹ ਪਾਇਆ ਹੋਇਆ ਉਸ ਹਿਸਾਬ ਨਾਲ ਤਾਂ ਨਹੀਂ ਲੱਗਦਾ ਇਹ ਮਹੀਨਾ ਇੱਕ ਸੁੱਕੂਗਾ। ਤੇ ਦੇਖੋ ਜੀ, ਇੰਨਾ ਪਾਣੀ ਸੁੱਕਣ ਨੂੰ ਕਿੰਨਾ ਟਾਈਮ ਲੱਗਣਾ ਹੈ ਜੀ। ਤੇ ਹੁਣ ਆਪਾਂ ਪਹੁੰਚ ਗਏ ਕਾਲਜ ਦੇ ਵਿੱਚ। ਇਹ ਹੈਗਾ ਪੋਲੀਟੈਕਨੀਕਲ ਕਾਲਜ। ਹੁਣ ਆਪਾਂ ਇਹਦੇ ਅੰਦਰ ਚੱਲਦੇ ਹਾਂ ਜੀ। ਇਹਦੇ ਅੰਦਰ ਅਸੀਂ ਬਹੁਤ ਟਾਈਮ ਰਹੇ ਜੀ, ਬਹੁਤ ਵਧੀਆ ਇੰਜੋਏ ਕੀਤਾ। ਇਹ ਪਲੇਗਰਾਉਂਡ ਹੈ ਜੀ। ਇਹ ਸਾਹਮਣੇ ਹੋਸਟਲ ਬਣੇ ਹੋਏ ਨੇ ਜੀ ਬੱਚਿਆਂ ਦੇ, ਤੇ ਇੱਥੇ ਬਹੁਤ ਸਾਰੇ ਬੱਚੇ ਸਟੱਡੀ ਕਰਦੇ ਨੇ। ਤੇ ਇੱਧਰ ਹੈਗਾ ਜੀ, ਆਹ ਸਾਹਮਣੇ ਆ ਗਿਆ ਆਪਣਾ ਦਫ਼ਤਰ। ਤੇ ਉਸ ਤੋਂ ਬਾਅਦ ਆ ਗਿਆ ਜੀ ਬਾਹਰਲੇ ਪਾਸੇ ਇੱਧਰਲੀ ਸਾਈਡ ਹੈਗਾ ਜੀ ਆਪਣਾ ਪਲੇਗਰਾਉਂਡ। ਤੇ ਗ੍ਰੀਨਰੀ ਬਹੁਤ ਹੈ ਜੀ ਇੱਥੇ, ਬਹੁਤ ਜ਼ਿਆਦਾ ਗ੍ਰੀਨਰੀ ਗ੍ਰੀਨਰੀ ਹੈ ਇੱਥੇ। ਦੇਖੋ ਜੀ ਕਿੰਨਾ ਪਾਣੀ ਖੜਾ ਹੈ। ਤੇ ਇਸ ਟਾਈਮ ਨੂੰ ਅਸੀਂ ਇੱਥੇ ਬਹੁਤ ਸਾਰਾ ਟਾਈਮ ਰਿਹਾ। ਇੰਨਾ ਕੁ ਭਾਗਾਂ ਵਾਲਾ ਕਾਲਜ ਹੈ ਨਾ ਜੀ ਇਹ, ਤੇ ਬਹੁਤ ਜ਼ਿਆਦਾ ਮੈਂ ਇਹਨੂੰ ਹਮੇਸ਼ਾ ਹੀ ਦਿਲੋਂ ਰਿਸਪੈਕਟ ਕਰਦੀ ਹਾਂ ਇਸ ਕਾਲਜ ਨੂੰ। ਤੇ ਮੈਡਮ ਨੂੰ ਆਪਾਂ ਨੇ ਕਰਤਾ ਜੀ ਡਰੋਪ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਕੁਆਟਰ ਦਿਖਾ ਕੇ ਲੈ ਕੇ ਆਉਂਦੇ ਹਾਂ ਜੀ। ਨੇੜੇ ਆਏ ਹੋਏ ਸੀ ਕਿ ਮੈਂ ਕਿਹਾ ਚਲੋ ਆਪਾਂ ਕੁਆਟਰ ਦਿਖਾ ਕੇ ਲੈ ਕੇ ਆਉਂਦੇ ਤੁਹਾਨੂੰ। ਤੇ ਕੁਆਟਰ ਦੇਖਣ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਆਪਣੇ ਘਰ। ਵੀਡੀਓ ਚੰਗੀ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ, ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਮੈਮ ਨੂੰ ਆਪਣਾ ਆਸ਼ੀਰਵਾਦ, ਜੋ ਵੀ ਤੁਹਾਨੂੰ ਚੰਗਾ ਲੱਗਿਆ ਉਹ ਜ਼ਰੂਰ ਲਿਖ ਕੇ ਜਾਇਓ ਜੀ, ਕਿਉਂਕਿ ਭੈਣ ਭਰਾਵਾਂ ਦੀ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣਾ ਤੇ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਬਹੁਤ ਵਧੀਆ ਲੱਗਦਾ ਜੀ। ਤੇ ਇੱਧਰ ਸਾਹਮਣੇ ਵੀ ਹੋਸਟਲ ਹੈ ਜੀ। ਤੇ ਦੇਖੋ ਬਹੁਤ ਹੀ ਪਿਆਰਾ ਜਿਹਾ ਇੱਕ ਗ੍ਰੀਨਰੀ ਟਾਈਪ 'ਚ ਇੱਥੇ ਇੰਨਾ ਕੁ ਫਰੈਸ਼ਨੈਸ ਹੈ ਵੀ ਕਿਆ ਹੀ ਕਹਿਣਾ। ਥੋੜ੍ਹਾ ਜਿਹਾ ਰਸਤਾ ਜ਼ਰੂਰ ਕੱਚਾ ਹੈ, ਪਰ ਇੱਥੋਂ ਦੀ ਸਾਦਗੀ, ਇੱਥੋਂ ਦੀ ਫਰੈਸ਼ਨੈਸ ਕਿਤੇ ਵੀ ਨਹੀਂ ਮਿਲਣੀ ਜੀ। ਤੇ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਆਪਣਾ ਕੁਆਟਰ ਦਿਖਾਉਂਦੇ ਹਾਂ, ਜਿੱਥੇ ਅਸੀਂ ਪਹਿਲਾਂ ਰਹਿ ਕੇ ਆਏ ਹਾਂ, ਬਾਰਾਂ ਤੇਰਾਂ ਸਾਲ ਰਹੇ ਹਾਂ ਜਿੱਥੇ। ਇਹ ਚੀਜ਼ਾਂ ਦਿਲ ਦੇ ਕਰੀਬ ਹੁੰਦੀਆਂ ਨੇ, ਜੁੜੀਆਂ ਹੁੰਦੀਆਂ ਨੇ ਦਿਲ ਦੇ ਨਾਲ। ਤੇ ਜਿੱਥੇ ਟਾਈਮ ਸਪੈਂਡ, ਜਿੱਥੇ ਬੱਚਿਆਂ ਨੂੰ ਇੰਨਾ ਟਾਈਮ ਰੱਖਿਆ ਹੋਵੇ ਉਹਨਾਂ ਦੇ ਨਾਲ, ਉੱਥੋਂ ਤਰੱਕੀਆਂ ਹੋਈਆਂ ਹੋਣ, ਉਹ ਚੀਜ਼ਾਂ ਦਿਲ ਦੇ ਬਹੁਤ ਕਰੀਬ ਹੁੰਦੀਆਂ ਨੇ। ਤੇ ਲਓ ਜੀ, ਆਪਾਂ ਪਹੁੰਚ ਗਏ ਘਰ। ਤੇ ਇੱਥੇ ਵੀ ਪਾਣੀ ਬਹੁਤ ਖੜਾ, ਪਾਣੀ ਦੀ ਵਜ੍ਹਾ ਨਾਲ ਹੀ ਅਸੀਂ ਆਏ ਸੀਗੇ, ਕਿਉਂਕਿ ਪਾਣੀ ਇੱਧਰ ਬਹੁਤ ਜ਼ਿਆਦਾ ਖੜਾ ਹੋ ਜਾਂਦਾ ਸੀਗਾ ਇਸ ਕਰਕੇ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ। ਸਾਡਾ ਉਹ ਟੌਪ ਫਲੋਰ ਤੇ ਸਾਡਾ ਹੁੰਦਾ ਸੀਗਾ ਘਰ। ਤੇ ਚੰਗਾ ਲੱਗਦਾ ਹੈ ਜੀ ਇੱਥੇ ਆ ਕੇ, ਬਹੁਤ ਅੱਛਾ ਲੱਗਦਾ ਹੈ ਜੀ। ਤੇ ਲਓ ਜੀ, ਇੱਥੇ ਦੇ ਦੇਖੋ ਅਮਰੂਦ, ਹਰ ਇੱਕ ਇੰਨੇ ਕੁ ਫਰੂਟ ਲੱਗੇ ਹੋਏ ਨੇ ਜੀ ਇੱਥੇ, ਬੜੀ ਬਹੁਤ ਖੂਬਸੂਰਤ ਗੱਲ ਹੈ ਜੀ ਇਸ ਚੀਜ਼ ਦੀ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਉੱਪਰ ਦਿਖਾਉਂਦੀ ਹਾਂ ਜਾ ਕੇ, ਤੇ ਆਪਾਂ ਚੱਲਦੇ ਹਾਂ ਉੱਪਰ। ਇਹ ਸਾਡੇ ਸਟਾਫ ਮੈਂਬਰਾਂ ਦੇ ਬੱਚੇ ਨੇ ਜੀ, ਤੇ ਬੈਕ ਸਾਈਡ ਤੇ ਇਹ ਸਾਡੇ ਇੱਦਾਂ ਹੋਸਟਲ ਸੀਗਾ। ਇਹ ਆ ਗਏ ਜੀ ਬੱਚੇ, ਮਿਲੋ ਜੀ ਤੁਸੀਂ ਸਟਾਫ ਮੈਂਬਰਾਂ ਦੇ ਬੱਚਿਆਂ ਨੂੰ। ਤੇ ਬੱਚੇ ਦੇਖ ਰਹੇ ਨੇ ਸੀਗੇ, ਕਿਉਂਕਿ ਬਹੁਤ ਟਾਈਮ ਹੋ ਗਿਆ, ਉਸ ਤੋਂ ਬਾਅਦ ਫਿਰ ਆਪਾਂ ਮਿਲੇ ਆ ਜੀ ਇਹਨਾਂ ਨੂੰ। ਤੇ ਇਹ ਹੈ ਜੀ ਫਾਈਨਲੀ ਸਾਡਾ ਕੁਆਟਰ, ਤੇ ਇਹ ਸਾਡੇ ਦਿਲ ਦੇ ਬੜਾ ਕਰੀਬ ਹੈ ਜੀ, ਕਿਉਂਕਿ ਮੈਂ ਇੱਥੇ ਬਾਰਾਂ ਸਾਲ ਰਹੀ ਹਾਂ ਲਗਾਤਾਰ। ਤੇ ਇੱਕ ਦਿਨ ਤੁਹਾਨੂੰ ਰੋਪੜ ਵਾਲੇ ਕਾਲਜ ਦਾ ਆਹ ਤਾਲਾ ਮੈਂ ਲਾਇਆ ਹੋਇਆ ਜੀ ਹੱਥ ਨਾਲ, ਰੋ ਰੋ ਕੇ ਇਸ ਕੁਆਟਰ ਨੂੰ ਛੱਡਿਆ। ਜਿੱਦਣ ਅਸੀਂ ਕਿਤੇ ਰੋਪੜ ਗਏ, ਮੈਂ ਤੁਹਾਨੂੰ ਰੋਪੜ ਵਾਲਾ ਕੁਆਟਰ ਵੀ ਦਿਖਾਉਂਗੀ ਜਿੱਥੇ ਅਸੀਂ ਰਹੇ ਸੀਗੇ। ਇਹ ਸਾਡਾ ਅੰਬ ਹੈ ਜੀ, ਐਦਾਂ ਸਾਡੀ ਗੱਡੀ ਖੜੀ ਹੁੰਦੀ ਸੀ, ਇਹੀ ਸੇਮ ਸੀਗਾ ਜੀ। ਕਿੱਦਾਂ ਲੱਗਿਆ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਜਾਂਦੇ ਜਾਂਦੇ ਦਿਲੋਂ thanks ਹੈ ਜੀ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ, ਤੇ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you.